ਤੈਨੂੰ ਵੀ ਪਤਾ ਵਾ, ਪੈਲੀ 'ਚ ਕੰਮ ਕਰਨ ਡਿਆ ਸੀ। ਮਗਰ ਪਾਣੀ ਪੂਣੀ ਲੈ ਆਇਆ ਕਰੋ ਕਿਤੇ।
ਉਹ ਪਾਣੀ ਭਰਾ ਆਪਣੀ ਘਰ ਦੀ ਨੂੰ ਪੁੱਛ, ਕੀ ਤਮਾਸ਼ਾ ਲਾਇਆ ਉਹਨੇ। ਪਾਣੀ ਕੀ ਦੇਣਾ ਵਾ?
ਕੀ ਤਮਾਸ਼ਾ ਲਾਇਆ ਹੁਣ?
ਤਮਾਸ਼ਾ ਉਹਨੇ ਕੀ ਲਾਉਣਾ ਵਾ ਯਾਰ। ਰੁਪਿੰਦਰ ਅੰਦਰ ਲੰਮੇ ਪਈ ਏਸੀ ਲਾ ਕੇ, ਤੇ ਭਾਂਡੇ ਕਿਤੇ ਦੋ ਕੁ ਮਾਂਜਣ ਵਾਲੇ ਰਹਿ ਗਏ ਤੇ ਉਹ ਤੋਂ ਪਾਇਆ।
ਅੱਛਾ, ਇੰਨੀ ਗੱਲ ਵੱਧ ਗਈ ਸੀ। ਵੈਸੇ ਸੰਦੀਪ, ਇੱਕ ਗੱਲ ਵਾ, ਕੀਤਾ ਤੂੰ ਚੰਗਾ ਹੀ ਆ। ਕੰਮ ਉਹ ਨਹੀਂ ਕਰਦਾ, ਕੰਮ ਇਹ ਨਹੀਂ ਕਰਦੀ, ਆਪਾਂ ਦੋਵੇਂ ਜੀ ਮਰਦੇ ਰਹੀਏ।
ਇਹੋ ਗੱਲ ਤੇ ਮੈਂ ਕਹੀ ਉਹਨੂੰ। ਮੈਂ ਕਿਹਾ ਮੰਮੀ ਨੇ ਜੇ ਚੌਲ ਬਣਾਤੇ ਸੀ ਤੇ ਤੂੰ ਭਾਂਡੇ ਚਾਰ ਸਾਫ਼ ਕਰ ਲੈਂਦੀ, ਇੰਨੇ ਚ ਡਹਿ ਪਈ ਤੜਨ। ਫਿਰ ਮੈਨੂੰ ਗੁੱਸਾ ਆਇਆ।
ਨਹੀਂ, ਵਧੀਆ ਕੀਤਾ, ਵਧੀਆ ਕੀਤਾ ਜਿੱਦਾਂ।
ਨਾਲੇ ਮੈਂ ਕਿਹਾ ਤੂੰ ਇੱਕ ਮੰਮੀ ਜੇ ਬਣਾਉਣ ਲੱਗੇ ਆ ਤੇ ਬਣਾ ਲਓ ਫਿਰ।
ਆਹੋ, ਮੈਂ ਕਿਹਾ ਘੁੱਟ ਘੁੱਟ ਬਣਾ ਕੇ ਪੀਨੇ ਆ, ਸਿਰ ਜਿਹਾ ਦੁਖਣ ਡਿਆ ਸੀ।
ਤੇ ਮੈਂ ਵੀ ਇਹਨਾਂ ਨੂੰ ਪਾਣੀ ਦੇਣ ਚੱਲੀ ਸੀ ਤੇ ਮੈਂ ਕਿਹਾ ਚੱਲ ਆ।
ਕਿੱਥੋਂ ਆਇਆ ਵਾਂ?
ਮੈਨੂੰ ਪਹਿਲਾਂ ਤੂੰ ਦੱਸ, ਤੂੰ ਕਿੱਥੇ ਚੱਲਿਆ ਵਾ?
ਉਹ ਮੈਂ ਵੀ ਇੱਥੇ ਚੱਲਿਆ, ਮੈਂ ਕਿੱਥੇ ਜਾਣਾ ਵਾ?
ਚੱਲਿਆ ਤੇ ਹੈਗਾ ਵਾਂ, ਤੈਨੂੰ ਵੀ ਪਤਾ ਵਾ, ਪੈਲੀ 'ਚ ਕੰਮ ਕਰਨ ਡਿਆ ਸੀ। ਮਗਰ ਪਾਣੀ ਪੂਣੀ ਲੈ ਆਇਆ ਕਰੋ ਕਿਤੇ।
ਉਹ ਪਾਣੀ ਭਰਾ ਆਪਣੀ ਘਰ ਦੀ ਨੂੰ ਪੁੱਛ, ਕੀ ਤਮਾਸ਼ਾ ਲਾਇਆ ਉਹਨੇ। ਪਾਣੀ ਕੀ ਦੇਣਾ ਵਾ?
ਕੀ ਤਮਾਸ਼ਾ ਲਾਇਆ ਹੁਣ?
ਤਮਾਸ਼ਾ ਉਹਨੇ ਕੀ ਲਾਉਣਾ ਵਾ ਯਾਰ। ਰੁਪਿੰਦਰ ਅੰਦਰ ਲੰਮੇ ਪਈ ਏਸੀ ਲਾ ਕੇ, ਤੇ ਭਾਂਡੇ ਕਿਤੇ ਦੋ ਕੁ ਮਾਂਜਣ ਵਾਲੇ ਰਹਿ ਗਏ ਤੇ ਉਹ ਤੋਂ ਪਾਇਆ ਸੀ ਉਹ ਕਪੱਤ ਵੀ ਤੂੰ ਭਾਂਡੇ ਨਹੀਂ ਮਾਂਜੇ ਤੇ ਅੰਦਰ ਸੁੱਤੀ ਆ।
ਯਾਰ, ਜੇ ਦੋ ਭਾਂਡੇ ਮਾਂਜਦੀ ਫਿਰ ਕੀ ਹੋ ਜਾਣਾ ਸੀ? ਉਹ ਵੀ ਪੰਗੇ ਲੈਂਦੀ ਆ।
ਉਹ ਮੇਰੀ ਗੱਲ ਸੁਣ, ਜੇ ਹੁਣ ਬਾਅਦ ਚੋਂ ਵੀ ਮਾਂਜੇ ਜਾਂਦੇ ਤੇ ਉੱਥੇ ਕਿਤੇ ਆਖਰ ਆ ਚੱਲੀ। ਤੂੰ ਆਪ ਸਿਆਣਾ।
ਫਿਰ ਕੀ ਗੱਲ ਹੋਈ ਆ? ਭਾਂਡਿਆਂ ਦੀ ਗੱਲ ਹੋਈ ਬਸ।
ਉਹ ਗੱਲ ਕੀ ਹੋਣੀ ਆ, ਉਹ ਆਂਦੀ ਵੀ ਮੇਰਾ ਵਾ ਕਮਰਾ ਏ, ਏਸੀ ਮੈਂ ਲਿਆਂਦਾ ਵਾ, ਤੇ ਉਧਰੋਂ ਕੱਢ ਕੇ ਤੇ ਸਾਨੂੰ ਦੂਜੇ ਬੰਨੇ ਵਾੜਤਾ ਉਹਨੇ।
ਉਹਨਾਂ ਨੂੰ ਮੈਂ ਕੀ ਸਮਝਾਵਾਂ ਦੱਸ? ਕਹਿੰਦੀ ਤੇ ਸੱਚ ਹੀ ਆ।
ਉਹ ਭਰਾ ਅਸੀਂ ਕਦੋਂ ਆਖਿਆ ਤੁਸੀਂ ਝੂਠ ਆਂਦੇ ਜੇ? ਅਸੀਂ ਤੇ ਸੱਚ ਹੀ ਕਹਿੰਦੇ ਆ, ਗਲਤੀ ਤੇ ਸਾਰੀ ਸਾਡੀ ਆ।
ਤੁਹਾਡੀ ਗਲਤੀ ਆ ਨਹੀਂ ਵੇਖਣਾ ਤੂੰ, ਬਸ ਮੈਨੂੰ ਆਉਂਦਿਆਂ ਸੁਣਾਉਣ ਡਿਆ ਪਿਆ ਵਾਂ। ਇਹ ਨਹੀਂ ਵੇਖਣਾ ਪਿੱਛੇ ਆਉਣਾ ਮੈਂ ਕਿ ਨਹੀਂ ਆਉਣਾ।
ਤੇ ਮੈਂ ਤਾਂ ਹੀ ਤੇ ਕਹਿਣ ਡਿਆ ਪਾਣੀ ਕੀ ਲਿਆਉਣਾ ਸੀ, ਉਹਦੇ ਕੋਲ ਪੀ ਲਾ ਜਾ ਕੇ, ਜਿਹੜੀ ਘਰੋਂ ਬਾਹਰ ਕੱਢਦੀ ਆ।
ਉਹਨੇ ਤਾਂ ਪਿਆਲ ਹੀ ਦੇਣਾ ਵਾ।
ਉਹਨੇ ਤੇ ਬਾਹਰ ਹੀ ਕੱਢਤਾ ਸੀ ਰੁਪਿੰਦਰ ਨੂੰ। ਉਹਨੂੰ ਤੇ ਮੈਂ ਅੰਦਰ ਵਾੜਿਆ ਵਾ।
ਉਹ ਪਤਾ ਨਹੀਂ ਲੱਗਦਾ ਮੈਨੂੰ, ਤੂੰ ਜਨਾਨੀ ਦੀ ਗੱਲਾਂ 'ਚ ਨਾ ਆਇਆ ਕਰ, ਬਹੁਤੀ ਛੇਤੀ ਮਗਰ ਲੱਗ ਜਾਣਾ ਤੂੰ ਵੀ।
ਉਹ ਮਗਰ ਨਹੀਂ ਲੱਗਾ, ਮੈਂ ਤੈਨੂੰ ਗੱਲ ਹੀ ਦੱਸਣ ਡਿਆ ਵਾਂ। ਉਹਨੂੰ ਜਾ ਕੇ ਇਹ ਤੇ ਪੁੱਛ ਲਈ ਵੀ ਚੱਲ ਭਾਂਡੇ ਬਾਅਦ ਚੋਂ ਮਾਂਜੇ ਜਾਂਦੇ, ਕਿੱਡੀ ਕੁ ਉੱਥੇ ਆਖਰ ਆ ਗਈ।
ਲਵਲੀ, ਤੂੰ ਇਦਾਂ ਕਰਨ ਡਿਆ ਵਾ ਨਾ, ਤੇਰੇ ਪਿੱਛੇ ਲੱਗ ਕੇ ਨਾ ਤੇ ਆਪਣਾ ਘਰ ਉਜਾੜ ਲਾਂ ਹੁਣ।
ਭਰਾ ਮੈਂ ਕਦੋਂ ਕਿਹਾ ਵਾ ਘਰ ਉਜਾੜਨਾ ਵਾ? ਬਸ ਮੈਂ ਇਹੋ ਹੀ ਕਿਹਾ ਵਾ ਵੀ ਉਹਨੂੰ ਇਹ ਪੁੱਛ ਵੀ ਬਾਹਰ ਕਾਹਲੀ ਕੱਢਿਆ ਸੀ ਉਹਨੂੰ। ਵੀ ਮੰਨ ਲਾ ਜੇ ਏਸੀ ਲਾ ਹੀ ਲਿਆ ਸੀ ਤੇ ਕਿੱਡੀ ਕੁ ਉੱਥੇ ਆਖਰ ਆ ਗਈ।
ਉਹ ਪੁੱਛ ਲੂੰਗਾ। ਏਸੀ ਵਾਲੇ ਦਿਨ ਹੈਗੇ ਆ, ਕੰਮ ਉਹਨੇ ਕੋਈ ਕਰਨਾ, ਏਸੀ ਲਾ ਕੇ ਬਹਿ ਜਾਂਦੀ ਆ।
ਉਹ ਯਾਰ ਜਿੱਦਾਂ ਦੇ ਦਿਨ ਚੱਲਣ ਡੇ ਆ ਨਾ, ਤੇ ਜੇ ਲਾ ਹੀ ਲਿਆ ਉਹਨੇ ਤੇ ਕੋਈ ਆਖਰ ਨਹੀਂ ਆ ਚੱਲੀ।
ਦਿਨ ਚੱਲਣੇ ਕਿਤੇ ਨਹੀਂ ਕੋ ਹੋ ਜਾਂਦਾ।
ਆਹ।
ਉਹ ਲਵਲੀ, ਇਦਾਂ ਜਿੰਨੇ ਸੋਹਲੇ ਹੋਈ ਜਾਈਏ ਨਾ ਤੇ ਸਰੀਰ ਇਦਾਂ ਢਹਿ ਜਾਂਦਾ ਵਾ।
ਚਲੋ ਭਰਾ ਤੁਹਾਡੀ ਮਰਜ਼ੀ ਆ, ਹੌਲੀ ਹੌਲੀ ਤੁਸੀਂ ਬਾਹਰ ਕੱਢ ਦੇਣਾ ਵਾ। ਉੱਥੋਂ ਚੁੱਕਿਆ ਬੋਰੀ ਬਿਸਤਰਾ ਤੇ ਅਸੀਂ ਦੂਜੇ ਬੰਨੇ ਚੱਲ ਗਏ ਆ। ਅਸੀਂ ਕੀ ਕਹਿਤਾ ਵਾ ਤੁਹਾਨੂੰ?
ਉਹ ਚੱਲ ਕੋਈ ਗੱਲ ਨਹੀਂ, ਜਾ ਕੇ ਮੈਂ ਪੁੱਛ ਲੈਣਾ ਉਹਨੂੰ ਕਿਉਂ ਇਹ ਗੱਲ ਕੀਤੀ ਆ।
ਤਾਂ ਪੁੱਛ ਲਾ, ਉਹਨੇ ਵੀ ਤੇਰੇ ਨਾਲ ਦੀ ਗੱਲ ਕਰਨੀ ਆ ਕਿ ਸਾਡੀ ਕਰਨੀ ਆ।
ਤੇ ਚੱਲਿਆ ਕਿੱਥੇ ਆ ਤੂੰ?
ਉਹ ਭਰਾ ਸ਼ਹਿਰ ਤੱਕ ਚੱਲਿਆ, ਹੁਣ ਨਾ ਜਾਵਾਂ?
ਸ਼ਹਿਰ ਕੀ ਹੈ ਤੇਰਾ, ਮੈਨੂੰ ਇਹ ਦੱਸ ਪਹਿਲਾਂ।
ਦਵਾਈ ਮੁੱਕੀ ਉਹਦੀ, ਦਵਾਈ ਲਿਆਉਣੀ ਆ।
ਜਾ ਲੈ ਵਾ।
ਆਹੋ।
ਨਾ ਕੋਈ ਮਗਰ ਚਾਹ ਨਾ ਪਾਣੀ। ਹੈ ਸੰਦੀਪ ਵੀ ਸੱਚੀ ਆ, ਕੋਈ ਕੰਮ ਤੇ ਇਹਨੇ ਕਰਨਾ ਨਹੀਂ ਆ, ਉਹਨੇ ਤੇ ਖਿਜਣਾ ਹੀ ਆ। ਨਾ ਉਹ ਕੰਮ ਕਰਦੀ ਆ, ਨਾ ਇਹ ਕੰਮ ਕਰਦਾ ਵਾ। ਬਸ ਪੈਸੇ ਦੇਈ ਜਾਓ ਇਹਨਾਂ ਨੂੰ, ਮੋਟਰਸਾਈਕਲ ਫੜਿਆ ਤੇ ਚੱਲ ਸ਼ਹਿਰ। ਉਹ ਸੰਦੀਪ ਵੀ ਨਾ ਸੱਚਾ ਹੀ ਰੌਲਾ ਪਾਉਂਦੀ ਆ। ਚੱਲ ਕੋਈ ਗੱਲ ਨਹੀਂ, ਪੈਰ ਧੋ ਕੇ ਨਾ ਸੰਦੀਪ ਨੂੰ ਪੁੱਛਣਾ ਭਲਾ ਕੀ ਗੱਲ ਹੋਈ।
ਕਿੰਨੇ ਦਿਨ ਹੋ ਗਏ ਕਿਤੇ ਚਾਦਰ ਵੀ ਨਹੀਂ ਮੈਨੂੰ ਲੱਗਦਾ ਬਦਲੀ, ਕਿੰਨੀ ਗੰਦੀ ਹੋਈ ਆ। ਇਦਾਂ ਕਰਦੀ ਆ, ਉਧਰੋਂ ਲਿਆ ਕੇ ਨਾ ਫਿਰ ਬਾਅਦ ਚ ਵਿਛਾਉਣੀ ਆ, ਓਨਾ ਚਿਰ ਰਹਿਣ ਦਿੰਦੀ ਆ। ਹੋਰ ਆ ਜਾਓ।
ਸੰਦੀਪ। ਪਾਣੀ ਤੇ ਲਿਆ ਘੁੱਟ।
ਕਿੱਥੋਂ ਆਏ ਤੁਸੀਂ?
ਬੰਬੀ ਤੋਂ ਆਇਆ, ਕਿੱਥੋਂ ਆਉਣਾ ਸੀ?
ਮੇਰੀ ਗੱਲ ਸੁਣੋ, ਤੇ ਤੁਸੀਂ ਪਾਣੀ ਮੰਗਾ ਲੈਂਦੇ ਉਹਦੇ ਕੋਲੋਂ, ਵਿਹਲਾ ਤੁਰਿਆ ਫਿਰਨ ਡਿਆ ਸੀ ਉਹ।
ਪਾਣੀ ਉਹਨੇ ਕਿੱਥੇ ਲੈ ਕੇ ਆਉਣਾ ਵਾ? ਸ਼ਹਿਰ ਨੂੰ ਨਿਕਲ ਗਿਆ ਈ ਉਹ।
ਗੱਲਾਂ ਕਰਨ ਨੂੰ ਤੇ ਬੜੇ ਸ਼ੇਰ ਵਾ, ਨਾਲੇ ਉਹ ਤੇ ਮਹਾਰਾਣੀ ਕਹਿੰਦੀ ਸੀ, ਤੈਨੂੰ ਕੀ ਪਤਾ ਵਾ, ਬੰਬੀ ਤੇ ਹੀ ਜਾਂਦਾ ਵਾ।
ਮੇਰੀ ਗੱਲ ਸੁਣ, ਗੱਲ ਕੀ ਹੋਈ ਆ?
ਗੱਲ ਕੀ ਹੋਣੀ ਸੀ, ਮੰਮੀ ਬਣਾ ਗਏ ਚੌਲ ਤੇ ਮੈਂ ਚੱਲੀ ਸੀ ਰੋਟੀ ਖਾਣ ਅੰਦਰ, ਤੇ ਉੱਥੇ ਭਾਂਡੇ ਵੇਖੇ ਪਏ ਸਿੰਕ ਵਿੱਚ, ਤੇ ਮੈਂ ਇਹਨੂੰ ਆ ਕੇ ਕਿਹਾ, ਮੈਂ ਕਿਹਾ ਭਾਂਡੇ ਕਿੰਨੇ ਸਾਫ਼ ਕਰਨੇ ਸੀ? ਤੇ ਅੱਗੋਂ ਡੈ ਪਈ ਬੋਲਣ। ਫਿਰ ਮੈਂ ਅੰਦਰੋਂ ਕੱਢ ਦਿੱਤੀ ਬਾਹਰ। ਮੈਂ ਕਿਹਾ ਜੇ ਆਹ ਗੱਲ ਕਰਦੀ ਆ ਨਾ ਤੇ ਏਸੀ ਥੱਲੇ ਵੀ ਨਹੀਂ ਤੈਨੂੰ ਪੈਣ ਦੇਣਾ ਫਿਰ ਮੈਂ।
ਅੱਛਾ, ਇੰਨੀ ਗੱਲ ਵੱਧ ਗਈ ਸੀ। ਵੈਸੇ ਸੰਦੀਪ ਇੱਕ ਗੱਲ ਵਾ, ਕੀਤਾ ਤੂੰ ਚੰਗਾ ਹੀ ਆ, ਕੰਮ ਉਹ ਨਹੀਂ ਕਰਦਾ, ਕੰਮ ਇਹ ਨਹੀਂ ਕਰਦੀ, ਆਪਾਂ ਦੋਵੇਂ ਜੀ ਮਰਦੇ ਰਹੀਏ।
ਇਹੋ ਗੱਲ ਤੇ ਮੈਂ ਕਹੀ ਉਹਨੂੰ, ਮੈਂ ਕਿਹਾ ਮੰਮੀ ਨੇ ਜੇ ਚੌਲ ਬਣਾਤੇ ਸੀ ਤੇ ਤੂੰ ਭਾਂਡੇ ਚਾਰ ਸਾਫ਼ ਕਰ ਲੈਂਦੀ, ਇੰਨੇ ਚ ਡੈ ਪਈ ਤਿੜਨ। ਫਿਰ ਮੈਨੂੰ ਗੁੱਸਾ ਆਇਆ।
ਨਹੀਂ, ਵਧੀਆ ਕੀਤਾ। ਵਧੀਆ ਕੀਤਾ ਜਿੱਦਾਂ।
ਨਾਲੇ ਮੈਂ ਕਿਹਾ ਤੂੰ ਇੱਕ ਮੇਰਾ ਕਮਰਾ ਮੱਲਿਆ ਵਾ, ਏਸੀ ਮੱਲ ਕੇ ਬੈਠੀ ਆ, ਤੇ ਮੈਂ ਨਿਕਲ ਬਾਹਰ।
ਹੁਣ ਕਮਾਈ ਕਰੂਗਾ ਨਾ, ਏਸੀ ਲਿਆਊਗਾ, ਲੱਗੂ ਪਤਾ ਇਹਨੂੰ।
ਤੇ ਮੰਮੀ ਦੇ ਆਉਂਦੇ ਕੰਨ ਭਰਤੇ ਸੀ, ਮੰਮੀ ਗਏ ਚਾਚੇ ਘਰ।
ਅੱਛਾ।
ਤੇ ਲਵਲੀ ਡੈ ਪਿਆ ਮੇਰੇ ਨਾਲ ਬੋਲਣ, ਮੈਂ ਵੀ ਫਿਰ ਚੰਗੀਆਂ ਸੁਣਾਈਆਂ।
ਵਧੀਆ ਕੀਤਾ।
ਹੁਣ ਚੱਲ ਗਏ ਚੁੱਪ ਕਰਕੇ ਉਧਰ।
ਸ਼ਹਿਰ ਜਾਣ ਡਿਆ ਵਾ, ਦਵਾਈ ਲੈਣ ਚੱਲਿਆ ਮੈਂ, ਪਤਾ ਨਹੀਂ ਕਿਹੜੀ ਦਵਾਈ ਮੁੱਕੀ ਰਹਿੰਦੀ ਤੀਜੇ ਦਿਨ ਇਹਦੀ।
ਉਧਰ ਵੀ ਆਏ, ਜਾਓ ਆਪਣੇ ਕਮਰੇ 'ਚ। ਮੈਂ ਕਿਹਾ ਆਪਣਾ ਸਮਾਨ ਤੇ ਲਿਆਓ, ਬਾਅਦ 'ਚ ਮੇਰਾ ਨਾਂ ਲਾ ਦੇਣਾ ਤੁਸੀਂ, ਆਹ ਚੀਜ਼ ਸਾਡੀ ਚੋਰੀ ਹੋ ਗਈ ਆ।
ਸਮਾਨ ਦੇ ਦੇਣਾ ਜਿਹੜਾ ਵੀ ਹੈਗਾ ਨਾ ਇੱਥੇ ਸਮਾਨ ਦੇ ਦੇ ਉਹਨਾਂ ਨੂੰ।
ਮੈਂ ਤੇ ਕਿਹਾ ਸੀ ਉਦੋਂ ਲੈ ਕੇ ਆਓ।
ਸਮਾਨ ਹੈ ਕੀ ਹੈ ਇਹਨਾਂ ਕੋਲ? ਦੋ ਸੂਟ ਨਹੀਂ ਉਹਦੇ ਕੋਲ।
ਪਤਾ ਨਹੀਂ ਚਾਰ ਕੱਪੜੇ ਹੈਗੇ ਆ ਕਿ ਨਹੀਂ, ਤਿੜਦੀ ਤੇ ਬੜਾ ਵਾ। ਮੈਂ ਤੇ ਫਿਰ ਚੰਗੀਆਂ ਸੁਣਾਈਆਂ। ਨਾਲੇ ਪਤਾ ਕੀ ਕਹਿੰਦਾ ਅੱਗਿਓਂ? ਕਹਿੰਦਾ ਇਹ ਵੱਖ ਹੋ ਜਾਣਾ। ਮੈਂ ਕਿਹਾ ਵੱਖ ਹੋ ਕੇ ਵੇਖੋ ਤੇ ਸਹੀ ਤੁਸੀਂ ਬਣਦਾ ਕੀ ਆ। ਕਹਿਣਾ ਹੀ ਸੌਖਾ ਵਾ, ਜਦੋਂ ਸਮਾਨ ਲਿਆਉਣਾ ਪਿਆ ਨਾ ਘਰ ਦਾ ਫਿਰ ਪਤਾ ਲੱਗਣਾ ਵਾ।
ਵੱਖ ਹੋਣ ਨੂੰ ਤਾਂ ਕਹਿੰਦਾ ਵਾ, ਇਹਨੇ ਖਰਚੇ ਕਰਨੇ ਕਿੱਥੋਂ? ਇਹਨੇ ਕਮਾਈ ਕਰਕੇ ਰਾਜੀ ਨਹੀਂ ਆ, ਬੰਬੀ ਦੇ ਜਾ ਕੇ ਰਾਜੀ ਨਹੀਂ ਆ, ਡੰਗਰਾਂ ਨਾਲ ਜਾ ਕੇ ਇਹ ਰਾਜੀ ਨਹੀਂ ਆ।
ਕਹਿੰਦਾ ਨਾ ਵਾ ਕੋਈ ਗੱਲ ਨਹੀਂ, ਚੋਰੀ ਕੱਢ ਲਿਆ ਕਰੂੰਗਾ ਪੈਸੇ, ਅੱਗੇ ਕਿਹੜਾ ਨਹੀਂ ਕੱਢਦਾ ਏ।
ਕਿੰਨਾ ਕੁ ਚਿਰ ਕੱਢੂਗਾ? ਚੋਰੀ ਕਿਤੇ ਘਰ ਨਹੀਂ ਚੱਲਦੇ ਹੁੰਦੇ।
ਉਹ ਮੈਂ ਤੇ ਕਹਿੰਨੀ ਚੰਗਾ ਸਗੋਂ ਵੱਖ ਹੋਣੇ, ਕੰਮ ਨਿਬੜੂਗਾ। ਆਪਣਾ ਬੰਦਾ ਕੰਮ ਕਰਕੇ ਟਾਈਮ ਨਾਲ ਲੰਮੇ ਤੇ ਪੈ ਸਕਦਾ ਨਾ।
ਇਹਨੂੰ ਕੰਮ ਕਰਨ ਨੂੰ ਹੁਣੇ ਕੀ ਆ, ਹੁਣੇ ਬਹਿ ਗਈ ਮੰਜੇ ਤੇ।
ਜਦੋਂ ਤੁਹਾਡੇ ਤੇ ਟਾਈਮ ਆਉਣਾ ਉਦੋਂ ਕੀ ਕਰੋਗੇ? ਮੈਂ ਕਿਹਾ ਜਦੋਂ ਟਾਈਮ ਆਊਗਾ ਨਾ ਵੇਖੀ ਜਾਊਗੀ, ਕੋਈ ਗੱਲ ਨਹੀਂ, ਮੈਂ ਤੇਰੇ ਵਾਂਗੂ ਬਹਾਨੇ ਨਹੀਂ ਲਾਉਣੇ।
ਤੁਹਾਡੇ ਵਾਂਗੂ ਨਾ ਆਪਾਂ ਅੰਦਰ ਲੁੱਕ ਕੇ ਨਹੀਂ ਬਹਿਣਾ, ਕੰਮ ਹੀ ਕਰਾਂਗੇ ਉਦੋਂ ਵੀ।
ਮੇਰਾ ਸਰੀਰ ਨਹੀਂ ਠੀਕ, ਮੈਂ ਅੱਜ ਠੀਕ ਨਹੀਂ, ਮੈਨੂੰ ਦਵਾਈ ਲਿਆ ਦਿਓ। ਸਾਰਾ ਦਿਨ।
ਛੱਡ ਇਹਨਾਂ ਗੱਲਾਂ ਨੂੰ ਸੰਦੀਪ, ਜਾ ਪਾਣੀ ਲੈ ਕੇ ਆ ਤੂੰ।
ਲਿਆਉਣੀ ਮੈਂ ਪਾਣੀ।
ਇਹਨਾਂ ਨਾਲ ਕਿੰਨੀ ਕੁ ਸਿਰ ਖਪਾਈ ਕਰਨੀ ਇਹਨਾਂ ਨਾਲ। ਵਿਹਲੇ ਬਸ ਇਹਨਾਂ ਨੂੰ ਖਾਣ ਨੂੰ ਮਿਲ ਜਾਣੀ ਚਾਹੀਦੀਆਂ ਬਸ, ਦੋਵੇਂ ਇਹੋ ਕੰਮ ਨੂੰ ਆ।
ਘੁੱਟ ਚਾਹ ਬਣਾ ਕੇ ਪੀਨੀ ਆ, ਸਿਰ ਦੁਖਣ ਡਿਆ ਵਾ। ਸੰਦੀਪ, ਚਾਹ ਪੀਣੀ ਆ ਤੁਸੀਂ? ਘੁੱਟ ਬਣਾ ਲਾਂ ਤੁਹਾਡੇ ਲਈ ਵੀ?
ਮੰਮੀ ਜੇ ਬਣਾਉਣ ਲੱਗੇ ਆ ਤੇ ਬਣਾ ਲਓ ਫਿਰ।
ਆਹੋ, ਮੈਂ ਕਿਹਾ ਘੁੱਟ ਘੁੱਟ ਬਣਾ ਕੇ ਪੀਨੇ ਆ, ਸਿਰ ਜਿਹਾ ਦੁਖਣ ਡਿਆ ਸੀ।
ਤੇ ਮੈਂ ਵੀ ਇਹਨਾਂ ਨੂੰ ਪਾਣੀ ਦੇਣ ਚੱਲੀ ਸੀ ਤੇ ਮੈਂ ਕਿਹਾ ਚੱਲ ਆ ਕੇ ਬਣਾਉਣੀ ਚਾਹ।
ਅੱਛਾ, ਦਲਜੀਤ ਨੇ ਪੀਣੀ ਹੋਣੀ ਆ?
ਹਾਂਜੀ ਹਾਂਜੀ। ਉਹ ਵੀ ਉੱਧਰੋਂ ਆਏ ਆ ਬੰਬੀ ਤੋਂ ਤੇ ਕਹਿਣ ਡੇ ਪਾਣੀ ਘੁੱਟ ਦੇ ਦੇ ਮੈਨੂੰ, ਤੇ ਮੈਂ ਕਿਹਾ ਤੁਸੀਂ ਸੁਣਾ ਹੀ ਦੇ ਦਿੰਦੇ ਉਹਨੂੰ ਲਵਲੀ ਨੂੰ, ਆਪੇ ਪਾਣੀ ਲੈ ਜਾਂਦਾ।
ਚੱਲ ਕੋਈ ਨਹੀਂ, ਮੈਂ ਪਾਣੀ ਵੱਧ ਹੀ ਪਾ ਲਿਆ। ਆਹੋ, ਗਰਮੀ ਬੜੀ ਆ। ਤੇ ਉਹ ਤਾਂ ਮੋਟਰਸਾਈਕਲ ਲੈ ਕੇ ਫਿਰ ਬਾਹਰ ਨੂੰ ਨਿਕਲ ਗਿਆ, ਪਤਾ ਨਹੀਂ ਕਿੱਧਰ ਨੂੰ ਗਿਆ, ਦੱਸ ਕੇ ਨਹੀਂ ਗਿਆ।
ਕੀ ਪਤਾ ਮੰਮੀ, ਉਹ ਕਿਹੜਾ ਦੱਸਦਾ ਵਾ ਕੁਝ।
ਦਲਜੀਤ ਨਾਲ ਲੱਗਾ ਸੀ ਫਿਰ ਉੱਥੇ।
ਪਤਾ ਨਹੀਂ, ਉਹਨਾਂ ਨੇ ਦੱਸਿਆ ਤਾਂ ਨਹੀਂ ਮੈਨੂੰ ਕੁਝ ਵੀ।
ਪਤਾ ਨਹੀਂ ਮੋਟਰਸਾਈਕਲ ਲੈ ਕੇ ਚਲ ਗਏ ਕਿਸੇ ਪਾਸੇ। ਤੇ ਉਹ ਪਰ ਨਾ ਸੰਦੀਪ ਤੂੰ ਚੰਗਾ ਹੀ ਕੀਤਾ, ਇੰਨੀ ਕੁ ਉਹਨੂੰ ਮੱਤ ਦਿੱਤੀ ਆ, ਨਹੀਂ ਤੇ ਉਹਨੇ ਸਿਰ ਤੇ ਹੀ ਚੜ ਜਾਣਾ ਸੀਗਾ।
ਮੰਮੀ ਮੈਂ ਤੇ ਬੜੀ ਖੁਸ਼ ਵਾਂ, ਮੈਂ ਤੇ ਕਹਿੰਨੀ ਆ ਚੰਗਾ ਸਗੋਂ ਅੱਡ ਹੋਵੇ, ਪਤਾ ਲੱਗੂਗਾ ਇਹਨਾਂ ਨੂੰ।
ਤੈਨੂੰ ਨਹੀਂ ਨਾ ਸਮਝ ਆਉਂਦੀ, ਜੇ ਅੱਡ ਹੁੰਦੇ ਆ ਨਾ ਤੇ ਪੈਲੀ ਅੱਧ ਮੰਗਦੇ ਈ। ਅੱਧ ਹੁਣ ਸੰਦੀਪ ਇਹਨੂੰ ਕਿੱਦਾਂ ਦੇ ਦਈਏ? ਤੀਜਾ ਹਿੱਸਾ ਬਣਦਾ ਇਹਦਾ, ਸਾਡਾ ਵੀ ਹਿੱਸਾ ਬਣਦਾ ਵਾ। ਮੈਂ ਵੀ ਰਿਸ਼ਤੇਦਾਰਾਂ ਵਾਲੀ ਆ, ਕੱਲ ਨੂੰ ਕਿਤੇ ਜਾਣਾ ਆਉਣਾ ਪਿਆ ਤੇ ਫੇਰ ਕਹਿਣਾ ਵਾ ਮੰਮੀ ਇੰਨੇ ਪੈਸੇ।
ਮੰਮੀ ਕੰਮ ਤੇ ਕੋਈ ਕਰਦਾ ਨਹੀਂ ਆ, ਚੁੱਪ ਕਰਕੇ ਮੋਟਰਸਾਈਕਲ ਫੜਦਾ ਵਾ ਤੇ ਚੱਲ ਜਾਂਦਾ ਵਾ, ਕੀ ਪਤਾ ਕਿੱਥੇ ਜਾਂਦੇ ਹੁਣ।
ਚੱਲ ਕੋਈ ਨਹੀਂ, ਜੇ ਕਹਿੰਦੇ ਨਾ ਅੱਡ ਹੋਣਾ, ਉਹ ਵੀ ਇਹਨਾਂ ਦਾ ਚਾਅ ਛੇਤੀ ਲਾਹ ਦਾਂਗੇ, ਪਰ ਇੱਥੇ ਇੱਕੋ ਘਰ ਵਿੱਚ ਨਹੀਂ ਅੱਡ ਹੋਇਆ ਜਾਣਾ, ਫਿਰ ਹਵੇਲੀ ਵੱਲ ਹੀ ਜਾਣਾ ਪੈਣਾ ਇਹਨਾਂ ਨੂੰ।
ਮੰਮੀ ਤੁਸੀਂ ਵੀ ਅੱਗੇ ਜਵਾਬ ਦਿਆ ਕਰੋ, ਚੁੱਪ ਕੀਤੇ ਨਾ ਰਿਹਾ ਕਰੋ।
ਜਵਾਬ ਤੇ ਮੈਂ ਦਿੰਨੀ ਆ, ਹੁਣ ਮੈਂ ਕੀ ਕਰਾਂ, ਆ ਮਾੜਾ ਮੋਟਾ ਮੂੰਹ ਮੁਲਾਜ਼ਾ ਤਾਂ ਰੱਖਣਾ ਹੀ ਪੈਂਦਾ ਵਾ।
ਜਦੋਂ ਕੁਝ ਕਹਿੰਦੀ ਨਹੀਂ ਤਾਂ ਮੈਨੂੰ ਬਣਾ ਕੇ ਦਿਓ, ਚੁੱਪ ਕਰਕੇ ਜਵਾਬ ਦੇਤਾ, ਮੇਰੇ ਕੋਲ ਨਹੀਂ ਹੁੰਦਾ, ਕਰ ਲਓ ਤੇ ਖਾ ਲਓ।
ਨਹੀਂ। ਸੰਦੀਪ, ਗਾਂਹ ਤਾਂ ਇਦਾਂ ਹੀ ਹੋਇਆ ਕਰੂਗਾ, ਮੈਂ ਨੌਕਰ ਥੋੜਾ ਵਾਂ। ਮੈਂ ਤਾਂ ਨੌਵਾਂ ਸੋਚਿਆ ਸੀ ਵੀ ਲਿਆਉਂਗੀ ਤੇ ਮੈਨੂੰ ਰੋਟੀ ਪਾਣੀ ਮੰਜੇ ਤੇ ਬਣਾ ਕੇ ਦੇਣਗੀਆਂ। ਮੈਨੂੰ ਕੀ ਪਤਾ ਸੀ ਇਹਨਾਂ ਨੇ ਮੈਨੂੰ ਆਰਡਰ ਕਰਿਆ ਕਰਨੇ ਆ, ਮੰਮੀ ਅੱਜ ਚੌਲ ਬਣਾ ਦੇ ਤੇ ਮੰਮੀ ਅੱਜ ਖਿਚੜੀ ਬਣਾ ਦੇ। ਏਦਾਂ ਦੇ 9-10 ਮਹੀਨੇ ਨਾ ਮੈਂ ਹੀ ਫਾਹੇ ਲੱਗੀ ਰਹੂੰਗੀ।
ਮੰਮੀ ਕਿੰਨਾ ਚਿਰ ਹੋ ਗਿਆ ਮੇਰੇ ਵਿਆਹ ਨੂੰ, ਅੱਜ ਤੱਕ ਮੈਂ ਨਹੀਂ ਤੁਹਾਨੂੰ ਕਿਹਾ ਕਿ ਮੰਮੀ ਆਹ ਕੰਮ ਕਰ ਦੋ। ਮੇਰਾ ਜੀ ਨਹੀਂ ਕਰਦਾ ਕਹਿਣ ਨੂੰ ਕਿ ਅਸੀਂ ਕਿਹੜੇ ਕੰਮ ਨੂੰ ਆ। ਮੰਮੀ ਤੁਸੀਂ ਵੀ ਸਾਰੀ ਉਮਰ ਕੰਮ ਹੀ ਕਰਦੇ ਰਹੇ ਆ। ਨਾਲੇ ਮੰਮੀ ਸਾਡੀ ਨੇ ਨਾ ਇਹੋ ਸਿੱਖਿਆ ਦਿੱਤੀ ਸੀ ਕਿ ਸੱਸ ਅੱਗੇ ਬੋਲਣਾ ਨਹੀਂ ਆ, ਸਾਰਾ ਘਰ ਦਾ ਕੰਮ ਕਰਨਾ ਵਾ। ਹੁਣ ਮੰਮੀ ਸਾਡਾ ਹੀ ਘਰ ਵਾ, ਅਸੀਂ ਕਰਨਾ, ਹੋਰ ਕਿਸੇ ਨੂੰ ਅਹਿਸਾਨ ਥੋੜੀ ਆ।
ਤੁਹਾਡਾ ਘਰ ਵਾ, ਜੇ ਸੰਭਾਲ ਲੋਗੇ ਤਾਂ ਵੀ ਤੁਹਾਡਾ, ਜੇ ਉਜਾੜ ਲੋਗੇ ਤਾਂ ਵੀ ਤੁਹਾਡਾ। ਪਰ ਤੇਰੀ ਮੰਮੀ ਨੇ ਤਾਂ ਤੈਨੂੰ ਇਹ ਅਕਲ ਦਿੱਤੀ ਤੇ ਉਹਦੀ ਨੇ ਕਿੱਥੇ ਦਿੱਤੀ ਹੋਣੀ ਆ, ਜਿੱਦਾਂ ਦੇ ਉਹ ਕੰਮ ਡਈ ਆ ਕਰਨ।
ਮੰਮੀ ਉਹਨੂੰ ਤੇ ਬਸ ਇਹੋ ਹੀ, ਮੈਂ ਭੱਜ ਕੇ ਵਿਆਹ ਕਰਾ ਲਾਂ।
ਕਰਾ ਕੇ ਆਪ ਤੇ ਆ ਗਈ ਉੱਥੋਂ, ਆ ਸਿਆਪਾ ਸਾਡੇ ਗਲ ਪਾਤਾ ਵਾ। ਆ ਗਵਾਂਢਾਂ ਦੇ ਘਰ ਗਈ ਹੈ ਨਾ, ਜਿੰਨੀਆਂ ਉਹਨੇ ਮੈਨੂੰ ਗੱਲਾਂ ਕੀਤੀਆਂ ਨਾ, ਜੇ ਤੁਹਾਨੂੰ ਕਰਦਾ ਤੁਸੀਂ ਸੁਣਨੀਆਂ ਨਹੀਂ।
ਮੰਮੀ, ਮੈਂ ਵੀ ਡਰਦੀ ਨਹੀਂ ਜਾਂਦੀ ਚਾਚੀ ਘਰ। ਉਹ ਤਾਂ ਸਗੋਂ ਮੈਨੂੰ ਕਹਿੰਦੇ ਆ, ਅੱਗੇ ਤੂੰ ਆ ਜਾਂਦੀ ਹੁੰਦੀ ਸੀ, ਹੁਣ ਕਿਉਂ ਨਹੀਂ ਆਉਂਦੀ? ਤੇ ਮੈਂ ਉਹਨਾਂ ਨੂੰ ਕੀ ਦੱਸਾਂ?
ਚੰਗਾ ਹੋਇਆ ਨਹੀਂ ਜਾਂਦੀ ਤੇ, ਨਹੀਂ ਤੇ ਨਾ ਉਹਨੇ 100 ਗੱਲ ਕਰਨੀ।
ਤੇ ਪਤਾ ਹੀ ਆ, ਗੱਲਾਂ ਗੱਲਾਂ ਦੇ ਵਿੱਚ ਗੱਲ ਨਿਕਲ ਹੀ ਆਉਂਦੀ ਮੂੰਹ ਚੋਂ।
ਚੱਲ ਕੋਈ ਨਹੀਂ ਪੁੱਤ, ਦੇ ਦਲਜੀਤ ਨੂੰ ਪਾਣੀ।
ਚਲੋ ਠੀਕ ਆ।
ਤੇ ਮੈਂ ਵੀ ਚਾਹ ਬਣਾ ਕੇ ਦਿੰਦੀ ਤੁਹਾਨੂੰ।
ਮੈਂ ਪਾਣੀ ਦੇ ਕੇ ਤੇ ਫਿਰ ਆਉਣੀ ਆ।
ਚੱਲ ਠੀਕ ਆ, ਲੈ ਜੀ ਫਿਰ ਆਣ ਕੇ ਚਾਹ।
ਠੀਕ ਆ।
ਪਤਾ ਨਹੀਂ ਆ ਵੀ ਹੁਣ ਅੱਜ ਬਣਾਉਣਾ ਕੀ ਆ, ਨਾ ਉਹਨਾਂ ਨੇ ਦੱਸਿਆ ਹੀ ਆ ਕੁਝ ਵੀ ਕੀ ਖਾਣਾ ਵਾ ਤੇ ਕੀ ਨਹੀਂ ਖਾਣਾ। ਇਦਾਂ ਕਰਨੀ ਆ, ਮੰਮੀ ਨੂੰ ਪੁੱਛਦੀ ਆ ਜਾ ਕੇ, ਫੇਰ ਐਵੇਂ ਨਾ ਬੋਲਣ ਲੱਗ ਪੈਂਦੀ ਆ ਝਾਟੀ ਜਿਹੜੀ ਦੂਸਰੀ ਆ, ਜ਼ਰੂਰ ਗੱਲ ਸੁਣਨੀ ਆ। ਮੰਮੀ ਨੇ ਜਾ ਕੇ ਸਲਾਹ ਲੈ ਲੈਣੀ ਆ ਵੀ ਕੀ ਬਣਾਉਣਾ, ਫਿਰ ਉਹੀ ਬਣਾ ਲੈਣੀ ਆ। ਰੋਟੀ ਤਾਂ ਹੁਣ ਕਾਹੀ ਨਾ ਖਾਣੀ ਆ। ਪਤਾ ਨਹੀਂ ਮੰਮੀ ਹੈ ਕਿੱਥੇ ਨੇ। ਮੰਮੀ ਤੇ ਇੱਥੇ ਬੈਠੇ ਆ।
ਤੂੰ ਪੁੱਤ ਆਪਣੇ ਅੰਦਰ ਹਾਂ, ਉਹ ਆਪਣੇ ਅੰਦਰ ਬੈਠੀ ਸੀ।
ਤੇ ਹਾਂ, ਤੁਸੀਂ ਰਹਿਣ ਦਿੰਦੇ, ਮੈਂ ਤੁਹਾਨੂੰ ਪੁੱਛਣ ਹੀ ਆਉਣ ਲੱਗੀ ਸੀ ਕਿ ਕੀ ਬਣਾਉਣਾ ਵਾ, ਤੇ ਤੁਸੀਂ ਆਡੇ ਪਏ ਆ ਕੱਟਣ।
ਮੈਂ ਤੇ ਕਿਹਾ ਉੱਤੋਂ 4, 4:30 ਦਾ ਟਾਈਮ ਹੋ ਗਿਆ ਵਾ, ਤੇ ਚੱਲ ਮੈਂ ਤਾਂ ਸਮਾਨ ਕੱਟਾਂ, ਤੁਸੀਂ ਤਾਂ ਹੁਣ ਅੰਦਰੋਂ ਨਿਕਲੀਆਂ ਨਹੀਂ ਦੋਵੇਂ ਜਾਣੀਆਂ।
ਓਹੋ ਮੰਮੀ, ਹਲੇ ਬੜਾ ਦਿਨ ਵਾ, 7-8 ਵਜੇ ਤੱਕ ਦਿਨ ਵਾ, ਝੱਟ ਸਬਜ਼ੀ ਬਣ ਜਾਣੀ, ਕਿੰਨਾ ਕੁ ਟਾਈਮ ਲੱਗਣਾ ਵਾ?
ਚੱਲ।
ਮੈਂ ਪੁੱਛਣ ਹੀ ਆਈ ਸੀ ਤੁਹਾਨੂੰ ਵੀ ਕੀ ਬਣਾਉਣਾ ਵਾ ਅੱਜ।
ਦਿਨ ਉਦਾਂ ਦੇ ਆ, ਮੈਨੂੰ ਇਹ ਹੁੰਦਾ ਵੀ ਨੇਰੀ ਨੂਰੀ ਨਾ ਆ ਜੇ, ਰੋਟੀ ਪਾਣੀ ਬਣਿਆ ਹੋਵੇ ਨਾ, ਮੁੜ ਕੇ ਲਾਈਟ ਵੀ ਚਲ ਜੇ ਤਾਂ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਅੰਦਰ ਹੀ ਬਣਾਉਣੀ ਆ, ਅਸੀਂ ਕਿਹੜੀ ਬਾਹਰ ਬਣਾਉਣੀ ਹੁੰਦੀ ਆ।
ਬਣਾਉਣਾ ਕੀ ਆ? ਸੰਦੀਪ ਹੁਣੀ ਅੰਦਰ, ਸੰਦੀਪ ਨੂੰ ਪੁੱਛ ਲਾ ਵੀ ਕੀ ਖਾਣਾ ਵਾ ਤੇ ਕੀ ਬਣਾਵਾਂ। ਤੇ ਨਾਲੇ ਮੇਰੀ ਗੱਲ ਸੁਣ।
ਤੁਸੀਂ ਦੱਸ ਦੋ ਹਾਂ ਕੀ ਬਣਾਉਣਾ, ਉਹੀ ਬਣਾ ਲੈਨੇ ਆ।
ਚੱਲ ਪੁੱਛ ਲਾ ਉਹਨੂੰ, ਫੇਰ ਉਹਨੇ ਕਹਿਣਾ ਵੀ ਮੈਨੂੰ ਨਹੀਂ ਪੁੱਛਿਆ। ਤੇ ਨਾਲੇ ਮੇਰੀ ਗੱਲ ਸੁਣ, ਲਵਲੀ ਕਿੱਥੇ ਗਿਆ ਵਾ? ਮੋਟਰਸਾਈਕਲ ਲੈ ਕੇ ਗਿਆ ਕਿਤੇ ਬਾਹਰ ਨੂੰ?
ਪਤਾ ਨਹੀਂ ਆ ਮੰਮੀ ਜੀ, ਦੱਸ ਕੇ ਨਹੀਂ ਗਏ ਮੈਨੂੰ।
ਦੱਸ ਕੇ ਨਹੀਂ ਗਿਆ? ਚੁੱਪ ਚਪੀਤਾ ਨਿਕਲ ਗਿਆ, ਮੈਨੂੰ ਤੇ ਆਪ ਨਹੀਂ ਉਹਨੇ ਦੱਸਿਆ।
ਪਤਾ ਨਹੀਂ, ਮੈਨੂੰ ਆਪ ਨਹੀਂ ਦੱਸਿਆ। ਮੈਂ ਤੇ ਘੜੀ ਕੁ ਲੰਮੇ ਪਈ ਸੀ ਤੇ ਹੁਣ ਮੈਂ ਲੱਗੀ, ਮੈਂ ਕਿਹਾ ਸਬਜ਼ੀ ਭਾਜੀ ਵੱਲ ਹੁੰਨੀ ਆ। ਮੈਨੂੰ ਨੀ ਦੱਸ ਕੇ ਗਏ ਕਿੱਥੇ ਗਏ ਆ।
ਪਤਾ ਨਹੀਂ, ਅੱਗੇ ਤਾਂ ਦੱਸ ਕੇ ਜਾਂਦਾ ਹੁੰਦਾ ਵਾ। ਚੱਲ।
ਕੋਈ ਨਹੀਂ, ਆ ਜਾਂਦੇ, ਕੰਮ ਗਏ ਹੋਣੇ ਕਿਤੇ।
ਕੋਈ ਗੱਲ ਨਹੀਂ, ਆ ਲੈ ਫਿਰ ਕੱਟ ਲਾ ਤੇ ਸੰਦੀਪ ਨੂੰ ਪੁੱਛ ਲਾ ਵੀ ਕੀ ਖਾਣਾ ਦੀਦੀ, ਕੀ ਬਣਾਵਾਂ।
ਰਸੋਈ 'ਚ ਨੇ ਉਹ?
ਆਹੋ, ਰਸੋਈ 'ਚ ਹੀ ਹੋਣੀ ਆ।
ਚੱਲ ਪੁੱਛ ਲੈਨੀ, ਕੋਈ ਗੱਲ ਨਹੀਂ। ਇੱਥੇ ਤਾਂ ਹੈ ਨਹੀਂ, ਮੰਮੀ ਕਹਿੰਦੇ ਰਸੋਈ ਦੇ ਵਿੱਚ ਵਾ। ਚੱਲ ਵੇਖ ਲੈਨੀ ਭਲਾ ਉਧਰ ਨਾ ਹੋਣ ਕਿਤੇ।
ਇਦਾਂ ਕਰਦੀ ਆ, ਪ੍ਰੈਸ ਕਰਕੇ ਰੱਖ ਲੈਣੀ ਆ, ਬੱਤੀ ਦਾ ਕੋਈ ਪਤਾ ਨਹੀਂ ਹੈ ਕਿਹੜੇ ਵੇਲੇ ਚੱਲ ਜਾਣੀ ਹੈ।
ਦੀਦੀ। ਕਿਹੜੇ ਕਰਨਾ?
ਕੁਝ ਨਹੀਂ ਰੁਪਿੰਦਰ, ਕੱਪੜੇ ਲੱਗੀ ਪ੍ਰੈਸ ਕਰਨ।
ਚਲੋ ਹਾਂ ਤੇ ਕਰਨ ਦੇ ਸੀ, ਮੈਂ ਤੁਹਾਨੂੰ ਪੁੱਛਣ ਆਈ ਸੀ ਵੀ ਬਣਾਉਣਾ ਕੀ ਆ ਅੱਜ?
ਆ ਗਿਆ ਚੇਤਾ ਤੈਨੂੰ? ਸਵੇਰ ਦੀ ਅੰਦਰ ਲੰਮੇ ਪਈ ਆ।
ਗੱਲ ਉਹ ਨਹੀਂ ਹੈਗੀ, ਜੇ ਮੈਂ ਤੁਹਾਨੂੰ ਪੁੱਛਣ ਆਈ ਆ ਤੇ ਤੁਸੀਂ ਦੱਸ ਦੋ। ਹਾਂ, ਪਹਿਲਾਂ ਮੈਂ ਮੰਮੀ ਵੱਲ ਗਈ ਸੀ ਤੇ ਮੰਮੀ ਕਹਿੰਦੇ ਵੀ ਚੱਲ ਸੰਦੀਪ ਨੂੰ ਜਾ ਕੇ ਪੁੱਛ ਲਾ, ਫੇਰ ਉਹ ਆਖੂਗੀ ਵੀ ਆਪਣੀ ਮਰਜ਼ੀ ਨਾਲ ਬਣਾ ਲਈ ਆ, ਤੇ ਗਾੜੀਓ ਫੇਰ ਤੁਸੀਂ ਉਲਟਾ ਪੈਂਦੇ ਆ।
ਰੁਪਿੰਦਰ, ਤੈਨੂੰ ਨਹੀਂ ਪਤਾ ਲੱਗਦਾ ਕਿ ਮੈਂ ਸਵੇਰ ਦਾ ਕੁਝ ਵੇਖ ਲਾਂ?
ਤੇ ਸਵੇਰ ਦਾ ਤੇ ਸ਼ਾਮਾਂ ਨੂੰ ਬਣਾਉਣੀ ਆ, ਸ਼ਾਮਾਂ 4 ਵਜੇ ਆ ਹਲੇ।
ਕਾਲੇ ਚਣੇ ਬਣਾਉਣੇ ਆ, ਉਹ ਵੇਖ ਲਾ, ਮੈਨੂੰ ਨਹੀਂ ਪਤਾ ਕਿੱਦਾਂ ਬਣਾਉਣੇ ਆ।
ਲੈ ਦੱਸ, ਕਾਲੇ ਚਣੇ ਦੀਦੀ ਸਵੇਰ ਦੇ ਭੀਵੇਂ ਹੁੰਦੇ ਤੇ ਫੇਰ ਹੁਣ ਬਣਨੇ ਸੀ, ਉਹ ਹੁਣ ਮੈਂ ਕਿੱਦਾਂ ਬਣਾ ਲਾਂ?
ਨਹੀਂ, ਤੂੰ ਤੇ ਕਹਿਣ ਡਈ ਸ਼ਾਮਾਂ ਨੂੰ ਸੋਚੀਦਾ ਵਾ, ਤੇ ਸੋਚ ਲਾ ਹੁਣ ਫਿਰ।
ਤੇ ਕੋਈ ਗੱਲ ਨਹੀਂ ਆ, ਉਬਾਲ ਕੇ ਵੀ ਬਣ ਜਾਂਦੇ ਆ, ਏਡੀ ਗੱਲ ਵੀ ਨਹੀਂ ਹੈਗੀ।
ਜਿੱਦਾਂ ਤੂੰ ਪਿੰਡ ਬਣਾਉਣੀ ਆ ਨਾ, ਓਦਾਂ ਬਣਾ ਲਾ।
ਜੇ ਪੁੱਛਣ ਆ ਜਾਓ ਤਾਂ ਵੀ ਉਲਟੇ ਪੈਣਾ ਵਾ, ਇਹ ਤੋਂ ਚੰਗਾ ਮੈਂ ਮੰਮੀ ਨੂੰ ਪੁੱਛ ਕੇ ਬਣਾ ਲੈਂਦੀ।
ਤੇ ਬਣਾ ਲਿਆ ਕਰ ਫਿਰ, ਕੀ ਕਰਨਾ ਈ ਮੇਰੇ ਵੱਲ?
ਇੰਨੇ ਸੜੇ ਗੱਲ ਹੀ ਰਹਿੰਦੇ ਹੁੰਦੇ, ਜੇ ਬੰਦਾ ਇਹੋ ਪਿਆਰ ਨਾਲ ਕਹਦੇ ਵੀ ਚੱਲ ਰੁਪਿੰਦਰ ਆਹ ਬਣਾਉਣਾ ਵਾ ਤੇ ਆਹ ਬਣਾ ਲਾ।
ਮੇਰੇ ਕੋਲ ਨਹੀਂ ਪਿਆਰ ਨਾਲ ਬੋਲਿਆ ਜਾਂਦਾ, ਠੀਕ ਆ ਨਾ?
ਨਹੀਂ ਬੋਲਿਆ ਜਾਂਦਾ ਤੁਹਾਡੇ ਕੋਲ।
ਮੈਨੂੰ ਨਹੀਂ ਚੰਗੀ ਲੱਗਦੀ ਤੂੰ।
ਤੇ ਮੇਰੀ ਗੱਲ ਸੁਣ ਲਓ, ਮੈਂ ਅੱਜ ਤੇ ਤੁਹਾਨੂੰ ਪੁੱਛ ਲਿਆ ਵਾ ਨਾ, ਤੇ ਗਾਂਹ ਤੋਂ ਪੁੱਛਣਾ ਵੀ ਨਹੀਂ ਆ।
ਤੇ ਨਾ ਪੁੱਛੀ, ਮੈਂ ਤੈਨੂੰ ਕਿਹੜਾ ਦੱਸਣ ਲੱਗੀ ਆ। ਅਹੇ ਦੀਦੀ, ਸ਼ਾਮਾਂ ਨੂੰ ਬਣਾਉਣਾ ਹੁੰਦਾ ਵਾ, ਤੇ ਬਣਾ ਫਿਰ ਜੋ ਬਣਾਉਣਾ ਵਾ, ਮੇਰੇ ਵੱਲ ਕੀ ਲੈਣ ਆ ਗਈ ਸੀ?
ਸਾਤੀ ਹੋਈ ਹੈ ਕਿਤੇ ਇਹਦੇ ਵਾਲੀ। ਇੱਕ ਇਹੋ ਜਿਹੀ ਹੱਡੀ ਮਾਤਾ ਵਾ, ਉਹਨੂੰ ਜਾ ਕੇ ਪੁੱਛ ਲਾ, ਉਹਨੂੰ ਪ੍ਰਧਾਨ ਬਣਾਇਆ ਬਸ ਸਾਰੇ ਘਰ ਦੇ ਵਿੱਚ। ਜੇ ਮੈਂ ਪੁੱਛਣ ਚਲ ਗਈ ਆ ਤਾਂ ਵੀ ਉਹ ਔਖੀ, ਜੇ ਨਾ ਪੁੱਛੋ ਤਾਂ ਤਾਂ ਵੀ ਔਖੀ। ਹੁਣ ਨੀ ਮਾਤਾ ਨੂੰ ਲੱਭਦਾ, ਹੁਣ ਮੈਂ ਜੇ ਜਾ ਕੇ ਦੱਸਾਂ ਵੀ ਏਦਾਂ ਉਹ ਕਹਿਣ ਡਈ ਆ, ਤੇ ਹੁਣ ਦੱਸੋ ਹਾਂ, ਮੇਰੀ ਗਲਤੀ ਕਿ ਉਹਦੀ ਗਲਤੀ ਹੈ? ਬਸ ਮੈਂ ਹੀ ਨੀਵੀਂ ਹੋਈ ਜਾਵਾਂ ਤੇ ਬਸ ਠੀਕ ਵਾ, ਉਹਨੂੰ ਸਿਰ ਤੇ ਚੜਾ ਕੇ ਰੱਖਿਆ ਵਾ। ਹੱਦ ਹੀ ਹੋਈ ਹੈ ਕਿਤੇ ਇਹਦੇ ਵਾਲੀ ਕਿਤੇ।
ਕੀ ਗੱਲ ਹੋ ਗਈ ਆ? ਹੁਣ ਤੇ ਇੱਧਰ ਆ ਗਏ ਆ ਤੇ ਇੱਧਰ ਹੀ ਬੋਲਣ ਡਈ ਆ ਇਕੱਲੀ ਤੂੰ।
ਤੁਸੀਂ ਕਿੱਥੋਂ ਆਏ ਆ?
ਮੈਂ ਸ਼ਹਿਰ ਗਿਆ ਸੀ ਦਵਾਈ ਲੈਣ।
ਤੇ ਤੁਸੀਂ ਨਾ ਦੱਸ ਕੇ ਗਏ ਨਾ ਪੁੱਛ ਕੇ ਗਏ, ਮੈਨੂੰ ਪਤਾ ਹੀ ਨਹੀਂ ਕਿੱਥੇ ਗਏ ਆ।
ਉਹ ਤੂੰ ਤੇ ਲੰਮੇ ਪਈ ਸੀ ਅੰਦਰ ਤੇ ਮੈਂ ਚੱਲ ਕੀ ਠਾਲਣਾ, ਤੇ ਲੈਣਤੀ ਆ ਦਵਾਈ ਮੈਂ।
ਤੇ ਮੰਮੀ ਮੈਨੂੰ ਪੁੱਛਣ ਦੇ ਸੀ, ਆਖਣ ਦੇ ਸੀ ਵੀ ਲਵਲੀ ਚੁੱਪ ਕਰਕੇ ਚਲ ਗਿਆ ਮੋਟਰਸਾਈਕਲ ਤੇ, ਤੇ ਨਾ ਦੱਸਿਆ ਹੀ ਆ। ਮੈਂ ਕਿਹਾ ਮੰਮੀ ਦੱਸ ਕੇ ਮੈਨੂੰ ਨੀ ਗਏ।
ਹੁਣ ਕੱਲੇ ਕੱਲੇ ਤੇ ਮੈਂ ਸਾਈਨ ਕਰਾਇਆ ਕਰਾਂ, ਮੰਮੀ ਨੂੰ ਪੁੱਛਾਂ, ਦਲਜੀਤ ਨੂੰ ਪੁੱਛਾਂ ਕਿ ਡੈਡੀ ਨੂੰ ਪੁੱਛਾਂ?
ਉਹ ਸਗੋਂ ਮੰਮੀ ਮੈਨੂੰ ਪੁੱਛਣ ਦੇ ਸੀ। ਤੇ ਮੈਂ ਕਿਹਾ ਵੀ ਦੱਸ ਕੇ ਤੇ ਮੈਨੂੰ ਵੀ ਨਹੀਂ ਗਏ, ਤੇ ਤੁਸੀਂ ਮਾੜਾ ਜਿਹਾ ਮੈਨੂੰ ਇੱਥੇ ਦੱਸ ਜਾਂਦੇ ਹਾਂ ਤੇ ਦੱਸ ਕੀ ਹੋਣਾ ਸੀ।
ਉਹ ਮੈਂ ਤੇ ਠਾਲਿਆ ਹੀ ਨਹੀਂ ਦੱਸ, ਮੈਂ ਆ ਤੇ ਗਿਆ ਵਾਂ, ਅੱਧਾ ਘੰਟਾ ਨੀ ਲੱਗਾ ਮੈਨੂੰ ਸਾਰਾ।
ਉਹ ਚੱਲ ਫਿਰ ਵੀ ਧਿਆਨ ਜਿਹਾ ਹੋ ਜਾਂਦਾ, ਦੱਸਿਆ ਹੋਏ ਤਾਂ ਪਤਾ ਹੁੰਦਾ ਕਿ ਬੰਦਾ ਕਿੱਥੇ ਗਿਆ ਵਾ।
ਓਏ ਉਹ ਤੇ ਹੈ ਹੀ ਆ, ਜਦੋਂ ਚੱਲਿਆ ਸੀ ਨਾ ਦਲਜੀਤ ਵੀ ਟੱਕਰਿਆ ਸੀ ਮੈਨੂੰ ਰਾਹ 'ਚ।
ਕੀ ਕਹਿੰਦਾ ਉਹ?
ਇੱਥੇ ਬੂਹੇ ਲਾਗੇ ਘੇਰਿਆ ਸੀ ਉਹਨੂੰ।
ਕੀ ਕਹਿੰਦਾ ਕੀ?
ਕਹਿਣਾ ਉਹਨੇ ਕੀ ਆ, ਬਥੇਰੀਆਂ ਸੁਣਾਈਆਂ ਮੈਂ ਵੀ ਉਹਨੂੰ। ਫਿਰ ਮੂੰਹ ਕਰਦਾ ਸੀ ਪਰਾਂ ਨੂੰ। ਮੈਂ ਫਿਰ ਆਪਣਾ ਘਰ ਉਜਾੜ ਲਾਂ, ਹੁਣ ਮੈਂ ਕੀ ਕਰਾਂ? ਮੈਂ ਭਰਾ ਘਰ ਕਿੱਥੋਂ ਉਜਾੜਨਾ ਵਾ?
ਆਹੋ।
ਤੂੰ ਉਹਨੂੰ ਸਮਝਾ ਲਾ, ਨਹੀਂ ਤੇ ਸਾਨੂੰ ਬਾਹਰ ਕੱਢ ਦੋ, ਇੱਕ ਕਮਰੇ ਚੋਂ ਕੱਢਤਾ ਵਾ, ਦੂਜੇ ਚੋਂ ਵੀ ਕੱਢ ਦਿਓ, ਹੁਣ ਅਸੀਂ ਕੀ ਕਹਿ ਦੇਣਾ।
ਅਸੀਂ ਤੇ ਕਹਿੰਦੇ ਨਹੀਂ
ਛੱਡ ਦੋ ਇਹਨਾਂ ਦੀਆਂ ਗੱਲਾਂ, ਇਹਨਾਂ ਨੂੰ ਨਾ ਬੰਦਾ ਮੱਥਾ ਹੀ ਟੇਕੇ ਤੇ ਮੈਂ ਨਹੀਂ ਚੰਗੀ ਗੱਲ ਵਾ। ਸੁਣ ਲਓ ਗੱਲ ਉਹਦੀ ਫੇਰ। ਫੇਰ ਮੰਮੀ ਕਹਿੰਦੇ ਵੀ ਉਹਨੂੰ ਪੁੱਛਦੀ ਨਹੀਂ ਆ ਤੂੰ, ਉਹਨੂੰ ਪੁੱਛ ਕੇ ਕੰਮ ਨਹੀਂ ਕਰਦੀ।
ਹਾਂ।
ਮੈਂ ਕਿਹਾ ਚੱਲ ਸਬਜ਼ੀ ਦੀ ਸਲਾਹ ਕਰਦੀ ਵੀ ਬਣਾਉਣਾ ਕੀ, ਸ਼ਾਮਾਂ ਦੇ 4, 4:30 ਹੋ ਗਏ ਆ।
ਆਹੋ।
ਤੇ ਮੰਮੀ ਵੱਲ ਮੈਂ ਗਈ ਤੇ ਮੰਮੀ ਚੱਲ ਪਿਆਜ਼ ਲੈ ਕੇ ਬੈਠੇ ਤੇ ਸੀ ਕੱਟਣ। ਤੇ ਮੈਂ ਕਿਹਾ ਮੰਮੀ ਤੁਸੀਂ ਨਾ ਹਲੇ ਕੁਛ ਕਰਦੇ, ਕੋਈ ਨੀ ਮੈਂ ਤੁਹਾਨੂੰ ਪੁੱਛਣ ਹੀ ਆਈ ਵੀ ਕੀ ਬਣਾਉਣਾ ਆ।
ਆਹੋ।
ਤੇ ਮੈਂ ਚਲੋ ਪੁੱਛਿਆ ਮੰਮੀ ਨੂੰ ਤੇ ਮੰਮੀ ਕਹਿੰਦੇ ਵੀ ਉਹਨੂੰ ਇਹ ਪੁੱਛ ਲੈ ਸੰਦੀਪ ਨੂੰ ਮਾੜਾ ਜਿਹਾ, ਫੇਰ ਐਵੇਂ ਭੁੜਕੂਗੀ ਪੁੱਛਿਆ ਨਹੀਂ ਆ।
ਆਹੋ, ਚੱਲ ਪੁੱਛ ਲੈਣਾ ਸੀ ਤੂੰ।
ਤੇ ਉਹ ਗੜੀ ਦਈ ਉਥੇ ਡਰਾਇੰਗ ਰੂਮ ਵਿੱਚ ਦਈ ਕੱਪੜੇ ਜੋੜਨ।
ਆਹੋ।
ਤੇ ਮੈਂ ਚੱਲ ਗਈ ਉਹਦੇ ਲਾਗੇ। ਤੇ ਮੈਂ ਕਿਹਾ ਵੀ ਸੰਦੀਪ ਦੀਦੀ ਕੀ ਬਣਾਉਣਾ ਵਾ, ਵੀ ਤਾਂ ਮੰਮੀ ਆਖਣ ਡਈ ਪੁੱਛ ਉਹਨੂੰ ਜਾ ਕੇ।
ਆਹੋ।
ਤੇ ਮੁੜ ਕੇ ਇਹ ਚਣੇ ਬਣਾਉਣੇ ਆ ਕਾਲੇ ਇਹ।
ਤੇ ਚੱਲ ਉਹਨੂੰ ਕਿਆ ਬਣਾ ਦਿੰਨੇ ਆ।
ਮੈਂ ਕਿਹਾ ਚੱਲ ਬਣ ਜਾਂਦੇ ਆ ਉਹ ਵੀ।
ਆਹੋ।
ਤੇ ਮੈਂ ਕਿਹਾ ਪਰ ਉਹ ਟਾਈਮ ਕਿਹੜਾ ਹੁਣ, ਚਾਹੇ ਮੈਂ ਕਿਹਾ ਸਵੇਰ ਦੇ ਭੇਵੇਂ ਹੁੰਦੇ ਫੇਰ ਹੀ, ਫੇਰ ਭੁੜਕੀ ਜਾਵੇ। ਅਹੇ ਉਹ ਤੇ ਸਵੇਰ ਦੇ ਭੇਵੇਂ ਹੁੰਦੇ ਫੇਰ ਹੀ, ਮੈਂ ਕਿਹਾ ਏਡੀ ਤੜਫ ਨਾ, ਉਬਾਲ ਕੇ ਵੀ ਬਣ ਜਾਂਦੇ ਆ।
ਆਹੋ।
ਅਹੇ ਮੈਨੂੰ ਕੀ ਕਰਨ ਨੂੰ ਪੁੱਛਣ ਆਈ ਆ, ਜੇ ਆਪਣੀ ਮਰਜ਼ੀ ਕਰਨੀ ਆ। ਮੈਂ ਕਿਹਾ ਹੱਦ ਹੋਈ ਆ, ਜੇ ਤੈਨੂੰ ਪੁੱਛਣ ਆ ਗਈ ਤਾਂ ਵੀ ਤੂੰ ਨਹੀਂ ਪਏ ਪਾਸੇ ਲੱਗਦੀ, ਜੇ ਨਾ ਪੁੱਛੋ ਫੇਰ ਤੂੰ ਕਹਿਣਾ ਮੈਨੂੰ ਪੁੱਛਿਆ ਕੁਛ ਨਹੀਂ ਆ, ਫੇਰ ਤੂੰ ਮੰਮੀ ਨੂੰ ਜਾ ਕੇ ਸੁਣਾਉਣੀ ਆ।
ਉਹ ਜਿੰਨਾ ਕਸੂਰ ਵਾ ਨਾ ਸਾਰਾ ਸਾਡੀ ਮਾਤਾ ਦਾ ਵਾ। ਦੱਸ ਵੀ ਤੂੰ ਹੀ ਕਹਿ ਦੇ ਹਾਂ ਵੀ ਚਣੇ ਬਣਾਉਣੇ ਆ ਤੇ ਉਹ ਬਣਾ ਲਓ। ਉਹਨੂੰ ਪ੍ਰਧਾਨ ਕੀਤਾ ਵਾ ਗਾੜੀ ਗਾੜੀ ਇਹਨੇ।
ਜਾਣ ਕੇ ਕੀਤਾ ਵਾ, ਸਲਾਹ ਤੇ ਮੰਮੀ ਦੀ ਆ ਤੇ ਮੰਮੀ ਜੋ ਕਹਿਣਗੇ ਉਹ ਬਣਾਉਣਾ। ਹੁਣ ਪਹਿਲਾਂ ਮੈਂ ਉੱਧਰ ਜਾਵਾਂ, ਫੇਰ ਮੈਂ ਜਾ ਕੇ ਉਹਨੂੰ ਪੁੱਛਾਂ। ਮੇਰੇ ਕੋਲ ਤਾਂ ਨਹੀਂ ਗਾ ਇਹ ਚਮਚਾਗਿਰੀ ਜੀ ਹੁੰਦੀ, ਕਦੀ ਉਹਨੂੰ ਪੁੱਛ ਕਦੀ ਉਹਨੂੰ ਪੁੱਛ। ਮੈਂ ਇੱਕੋ ਵਾਰੀ ਪੁੱਛਣਾ ਤੇ ਮੰਮੀ ਨੂੰ ਸਲਾਹ ਲੈਣੀ ਆ, ਮੈਂ ਨਹੀਂ ਪੁੱਛਣਾ ਉਹਨੂੰ ਜਿੱਦਾਂ ਦੀ ਉਹ ਹੈਗੀ ਆ।
ਉਹ ਤੂੰ ਕਿਸੇ ਨੂੰ ਨਾ ਪੁੱਛਿਆ ਕਰ, ਇਹਨਾਂ ਨੂੰ ਰਹਿਣ ਦੇ। ਅੱਗੇ ਤੇ ਪੈਰਾਂ ਦੀ ਤੇਰੀ ਗੋਲੀ ਭੱਜ ਗਈ ਆ, ਉਹ ਗੋਲੀ ਤੇ ਖਾ ਜਿਹੜੀ ਲਿਆਂਦੀ ਆ ਮੈਂ, ਤੇ ਤੂੰ ਲੰਮੇ ਪੈ, ਆਪੇ ਬਣਾਉਂਦੇ ਰਹਿਣਗੇ ਜੋ ਮਰਜ਼ੀ।
ਪਤਾ ਨਹੀਂ ਕਿੱਦਾਂ ਦੇ ਕੰਮ ਕਰਦੀ ਆ।
ਆਹ।
ਜੇ ਉਦਾਂ ਦੇ ਉਦਾਂ ਰਫੜ ਪਾਤਾ ਇਹ ਭਾਂਡਿਆਂ ਤੋਂ, ਉਹ ਤੋਂ ਭੁੜਕੀ ਜਾਂਦੀ ਸੀ।
ਮੈਂ ਦਿੰਦਾ ਤੈਨੂੰ ਦਵਾਈ ਲਿਆ ਕੇ ਤੇ ਉਹ ਖਾ ਤੂੰ।
ਪੁੱਛਦੀ ਮੈਂ ਵੀ ਨਹੀਂ ਹੁਣ, ਕੋਈ ਗੱਲ ਨਹੀਂ, ਬੜਾ ਪੁੱਛ ਪੁੱਛ ਵੇਖ ਲਿਆ ਪਰ ਤੈਨੂੰ ਕਦਰ ਨਹੀਂ ਹੈਗੀ ਮਾਸਾ ਵੀ। ਜਿੱਦਾਂ ਚੱਲੇਂਗੀ ਹੁਣ ਉਦਾਂ ਹੀ ਸਹੀ।
ਚੱਲ ਯਾਰ ਪੱਠੇ ਪਾ ਲਏ ਆ, ਕੀ ਕਰਨ ਡੇ ਨਿਆਣੇ?
ਡੈਡੀ ਜੀ ਪਾਏ ਪੱਠੇ?
ਆਹ ਪਾਇਆ ਪੁੱਤ ਮੈਂ।
ਤੇ ਮੈਂ ਵੀ ਉੱਧਰ ਗਿਆ ਸੀ, ਨੀਲੀ ਦਾ ਥਾਂ ਬਣਾਇਆ ਮੈਂ, ਤੇ ਪਾਣੀ ਲਾ ਕੇ ਨਾ ਸ਼ਾਮਾਂ ਨੂੰ ਬੀਜ ਦੇ ਦਿਓ।
ਚੱਲ ਏਦਾਂ ਹੀ ਕਰਦੇ ਆ। ਤੇ ਮੇਰੀ ਗੱਲ ਸੁਣ, ਤੇ ਲਵਲੀ ਗਿਆ ਸੀ ਤੇਰੇ ਵੱਲ ਕਿ ਨਹੀਂ?
ਉਹਨੇ ਕਿੱਥੇ ਜਾਣਾ ਸੀ, ਸ਼ਹਿਰ ਨੂੰ ਚਲ ਗਿਆ ਮੋਟਰਸਾਈਕਲ ਲੈ ਕੇ।
ਮੈਂ ਤੇ ਉਹਨੂੰ ਕਿਹਾ ਸੀ ਤੇ ਮੈਨੂੰ ਕਹਿੰਦਾ ਡੈਡੀ ਕੋਈ ਨੀ ਮੈਂ ਜਾਣਾ ਚਾਹ ਲੈ ਕੇ।
ਮੈਂ ਡੈਡੀ ਜੀ ਡੀਕ ਡੀਕ ਕੇ ਆਇਆ ਈ, ਪਾਣੀ ਵੀ ਘਰ ਆ ਕੇ ਪੀਤਾ ਈ।
ਯਾਰ ਬੜੀ ਮਾੜੀ ਗੱਲ ਆ, ਬੜਾ ਤੰਗ ਕੀਤਾ ਇਹਨੇ ਰੋਜ਼ ਹੀ ਸ਼ਹਿਰ।
ਕੀ ਕਰੀਏ ਇਹਦਾ, ਮੈਨੂੰ ਸਮਝ ਨਹੀਂ ਆਉਂਦੀ।
ਇਹਦਾ ਦਲਜੀਤ ਇੱਕੋ ਇਲਾਜ ਵਾ, ਇਹਨੂੰ ਅੱਡ ਕਰ ਦਈਏ।
ਉਹ ਡੈਡੀ ਜੀ ਮੈਂ ਕਹਿਣ ਡਿਆ ਵਾਂ, ਅੱਡ ਵੀ ਕਰਤਾ ਨਾ, ਇਹਨੇ ਰੋਂਦੇ ਰਹਿਣਾ ਇਕੱਲੇ ਨੇ, ਫੇਰ ਤਰਸ ਆ ਜਾਣਾ ਇਹਨੂੰ।
ਰੋਂਦਾ ਰਹੇ ਤੇ ਰੋਂਦਾ ਰਹੇ ਯਾਰ, ਹੁਣ ਕਿੰਨਾ ਕੁ ਚਿਰ ਏਦਾਂ ਕੱਢਣਾ ਵਾ।
ਉਹ ਤੇ ਕਹਿਣ ਡਿਆ ਆਪਣੇ ਮੂੰਹੋਂ, ਜਦੋਂ ਲੜਦਾ ਇਹੋ ਗੱਲ ਕਹਿੰਦਾ ਮੈਨੂੰ ਅੱਡ ਕਰ ਦੋ। ਮੈਨੂੰ ਇਹ ਸਮਝ ਨਹੀਂ ਆਉਂਦੀ ਖਾਣਾ ਕਿੱਥੋਂ ਇਹਨੇ।
ਜਿੱਥੋਂ ਮਰਜ਼ੀ ਖਾਏ ਯਾਰ, ਜਦੋਂ ਅਸੀਂ ਅੱਡ ਹੀ ਕਰ ਦਿੱਤਾ ਫੇਰ ਕਾਹਦੀ ਗੱਲ ਵਾ?
ਗੱਲ ਵਾ ਨਾ, ਜੇ ਇਦਾਂ ਕਰਦਾ ਏ, ਸਾਰਾ ਪਰਿਵਾਰ ਬੈਠੋ, ਇਹਨੂੰ ਅੱਡ ਕਰ ਦਿੰਨੇ ਆ, ਕਰ ਲੈਨੇ ਆ ਸਲਾਹ, ਫਿਰ ਕੀ ਆ।
ਉਹ ਦਲਜੀਤ, ਇਹ ਕੰਮ ਕਰਨਾ ਹੀ ਪੈਣਾ ਵਾ। ਤੂੰ ਵੀ ਸਿਆਣਾ ਵਾ, ਕੰਮਾਂ ਦੇ ਤੇ ਦਿਨ ਵਾ। ਕਿਹੜਾ ਜੱਟਾਂ ਦਾ ਪੁੱਤ ਜਿਹੜਾ ਰੋਜ਼ ਸ਼ਹਿਰ ਜਾਂਦਾ ਵਾ? ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਇਹਦੇ ਕੋਲ ਪੈਸੇ ਕਿੱਥੋਂ ਆਉਂਦੇ ਆ।
ਡੈਡੀ ਜੀ, ਪੈਸੇ ਕਿੱਥੋਂ ਆਉਣੇ ਆ? ਘਰੋਂ ਚੋਰੀਆਂ ਕਮਾਈਆਂ ਵਾ, ਉਹ ਕੱਢੀ ਜਾਂਦਾ ਵਾ।
ਗੱਲ ਤੇਰੀ ਸਹੀ ਆ ਪੁੱਤ।
ਬਹਿ ਕੇ ਨਾ ਮੰਮੀ ਨਾਲ ਸਲਾਹ ਕਰਕੇ ਤੇ ਨਾ ਕਰੋ ਗੱਲ ਇਹਨਾਂ, ਆਜੋ।
ਚਲੋ, ਚਾਹ ਪਾਣੀ ਪੀਏ ਘੁੱਟ।